ਤਾਂ ਉਧਰ ਸਮਰਾਲਾ ਦੇ ਵਾਰਡ ਨੰਬਰ 12 ਦੇ ਵਿੱਚ ਵੋਟਾਂ ਅੱਜ ਸਵੇਰੇ 7 ਵਜੇ ਤੋਂ ਸ਼ੁਰੂ ਹੋ ਗਈਆਂ ਸਨ, ਪਰ ਜ਼ਿਆਦਾ ਠੰਡ ਹੋਣ ਕਾਰਨ ਜ਼ਿਆਦਾਤਰ ਲਾਈਨਾਂ ਖਾਲੀ ਵੇਖੀਆਂ ਗਈਆਂ, ਪਰ 10 ਵਜੇ ਤੋਂ ਬਾਅਦ ਵਾਰਡ ਨੰਬਰ 12 ਦੇ ਵਾਸੀਆਂ ਨੇ ਵੋਟ ਪਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਵਾਰਡ ਨੰਬਰ 12 ਦੇ ਦੋਨੇ ਉਮੀਦਵਾਰਾਂ ਦੇ ਵੱਲੋਂ ਵੀ ਆਪਣੀ ਵੋਟ ਪਾਈ ਗਈ ਹੈ।
ਅੱਜ ਸਾਰੇ ਪੰਜਾਬ 'ਚ ਹੀ ਲੋਕਲ ਬਾਡੀ ਦੇ ਇਲੈਕਸ਼ਨ ਨੇ, ਉਸੇ ਤਹਿਤ ਅੱਜ ਸਮਰਾਲੇ ਦੇ ਵਾਰਡ ਨੰਬਰ 12 'ਚ ਵੀ ਬਾਈ ਇਲੈਕਸ਼ਨ ਦੀ ਜਿਹੜੀ ਹੈ ਪ੍ਰਕਿਰਿਆ ਚੱਲ ਰਹੀ ਹੈ। ਮੈਂ ਆਪਣੇ ਅਧਿਕਾਰ ਦੀ ਜਿਹੜੀ ਵਰਤੋਂ ਅੱਜ ਕਰਨ ਆਇਆ ਸੀ, ਵੋਟ ਪਾ ਕੇ ਮੈਂ ਹੁਣੀ ਹੁਣੀ ਬਸ ਬਾਹਰ ਨਿਕਲਿਆ। ਔਰ ਜਿੱਥੇ ਤੱਕ ਵਾਰਡ ਨੰਬਰ 12 ਦੀ ਗੱਲ ਹੈ ਸਮਰਾਲੇ ਦੀ, ਇੱਥੋਂ ਦੇ ਮੌਜੂਦਾ ਕਾਉਂਸਲਰ ਸਾਹਿਬਾਨ ਜਿਹੜੇ ਸੀਗੇ, ਉਹਨਾਂ ਦੇ ਅਸਤੀਫੇ ਤੋਂ ਬਾਅਦ ਅੱਜ ਇਹ ਬਾਈ ਇਲੈਕਸ਼ਨ ਕਰਾਉਣੀ ਜ਼ਰੂਰੀ ਹੋਈ ਹੈ। ਮਾਛੀਵਾੜੇ ਦੀ ਮੈਂ ਗੱਲ ਕਰਾਂ ਜੇ, ਮਾਛੀਵਾੜੇ 'ਚ 15 ਵਾਰਡ ਨੇ। ਔਰ ਜਿੱਥੇ ਤੱਕ ਪੰਜਾਬ ਦੀ ਗੱਲ ਹੈ ਜੇ, ਪੰਜਾਬ 'ਚ ਬਹੁਤ ਭਾਰੀ ਮਾਤਰਾ 'ਚ ਜਿਹੜੇ ਕਾਗਜ਼ ਰੱਦ ਦੇਖਣ ਨੂੰ ਮਿਲੇ ਨੇ ਵੀ ਕਾਗਜ਼ ਉਮੀਦਵਾਰਾਂ ਦੇ ਰੱਦ ਹੋਏ ਨੇ। ਬੜੀ ਕਹਿਣਾ ਚਾਹੂੰਗਾ ਵੀ ਮੰਦਭਾਗੀ ਗੱਲ ਹੈ। ਡੈਮੋਕ੍ਰੇਸੀ 'ਚ ਸਭ ਤੋਂ ਵੱਡਾ ਅਧਿਕਾਰ ਹੈ ਇਲੈਕਸ਼ਨ ਲੜਨ ਦਾ ਅਧਿਕਾਰ। ਜੇ ਆਪਾਂ ਉਹ ਅਧਿਕਾਰ ਹੀ ਕਿਸੇ ਤੋਂ ਖੋਹ ਲਾਂਗੇ ਤਾਂ ਉਹ ਸਿੱਧਾ ਇੱਕ ਵਾਰ ਹੈ ਡੈਮੋਕ੍ਰੇਸੀ ਤੇ। ਤੋ ਬੜੀ ਮੰਦਭਾਗੀ ਗੱਲ ਹੈ ਜੀ। ਜਿੱਥੇ ਤੱਕ ਵਾਰਡ 12 ਦੀ ਗੱਲ ਹੈ, ਕੋਈ ਵੀ ਜਿਹੜਾ ਵਾਰਡ ਹੁੰਦਾ, ਵੈਸੇ ਤਾਂ ਇਲੈਕਸ਼ਨ ਵੀ ਬੜੀ ਦੇਰ ਬਾਅਦ ਹੋਏ ਨੇ। ਜਿਹੜੇ ਇਹ ਲੋਕਲ ਬਾਡੀ ਦੇ ਇਲੈਕਸ਼ਨ ਨੇ, ਇਹ ਵੀ ਸਾਲ ਪਹਿਲਾਂ ਹੋ ਜਾਣੇ ਚਾਹੀਦੇ ਸੀ। ਇਹ ਵੀ ਇੱਕ ਆਪਣੇ ਆਪ 'ਚ ਬਹੁਤ ਦੁਖਦਾਈ ਗੱਲ ਹੈ, ਕਿਉਂਕਿ ਸੰਵਿਧਾਨਕ ਢਾਂਚੇ 'ਚ ਜਦ ਤੱਕ ਕੋਈ ਆਵਾਜ਼ ਚੱਕਣ ਵਾਸਤੇ ਨੁਮਾਇੰਦਾ ਨਹੀਂ ਚੁਣਿਆ ਜਾਂਦਾ, ਉਦੋਂ ਤੱਕ ਉਹ ਏਰੀਆ, ਉਹ ਵਰਗ ਸੰਵਿਧਾਨਕ ਢਾਂਚੇ 'ਚ ਪਿਛੜਾ ਰਹਿ ਜਾਂਦਾ ਹੈ। ਸੋ ਇੱਕ ਸਾਲ ਵਾਸਤੇ ਸਰਕਾਰ ਨੇ ਮਾਛੀਵਾੜੇ ਦੇ ਲੋਕਾਂ ਨੂੰ ਸੰਵਿਧਾਨਕ ਢਾਂਚੇ ਤੋਂ ਦੂਰ ਰੱਖਿਆ, ਉਹ ਵੀ ਇੱਕ ਆਪਣੇ ਆਪ ਬੜੀ ਦੁਖਦਾਈ ਗੱਲ ਹੈ। ਚਲੋ, ਦੇਰ ਆਏ ਦਰੁਸਤ ਆਏ। ਮੈਂ ਆਸ ਕਰਦਾ ਵੀ ਸਮਰਾਲੇ ਦੇ ਲੋਕ, ਵਾਰਡ ਨੰਬਰ 12 ਦੇ ਲੋਕ ਔਰ ਮਾਛੀਵਾੜੇ ਦੇ ਲੋਕ ਆਪਣੀ ਸੂਝਵਾਨਤਾ ਨੂੰ ਮੁੱਖ ਰੱਖਦੇ ਹੋਏ ਬਹੁਤ ਚੰਗੇ ਤਰੀਕੇ ਨਾਲ ਸੋਚ ਵਿਚਾਰ ਕੇ ਫੈਸਲਾ ਕਰਨਗੇ, ਕਿਉਂਕਿ ਇਹਨਾਂ ਵੋਟਾਂ ਨੇ ਹੀ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਵਿਕਾਸ ਕਰਨਾ ਹੈ।
ਮੈਂ ਹਰਪ੍ਰੀਤ ਸਿੰਘ ਬੇਦੀ, ਸ਼ੈਂਟੀ ਬੇਦੀ ਹੈ ਜੀ, ਆਮ ਆਦਮੀ ਪਾਰਟੀ ਤੋਂ ਜੀ, ਵਾਰਡ ਨੰਬਰ 12 ਤੋਂ ਇਲੈਕਸ਼ਨ ਲੜ ਰਿਹਾ।
ਕਿਹੜਾ ਵਾਰਡ ਹੈ? ਇਹ ਸਵੇਰ ਤੋਂ ਹੀ ਸ਼ੁਰੂ ਹੋ ਗਿਆ ਵੋਟ ਕਰਾਉਣਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਉਤਸ਼ਾਹ ਜੀ, ਬੱਚੇ ਮਤਲਬ ਬਜ਼ੁਰਗ ਜੋ ਵੀ ਹੈ, ਲੇਡੀਜ਼ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਨਾਲ ਵੋਟਾਂ ਪਾਉਣ ਲਈ ਆ ਰਹੇ ਨੇ। ਹਾਂਜੀ
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਵੀ ਦੋ ਦੋ ਕੈਂਡੀਡੇਟ, ਦੋਨਾਂ 'ਚ ਮੁਕਾਬਲਾ ਵਾ?
ਹਾਂਜੀ ਹਾਂ, ਮੁਕਾਬਲਾ ਤਾਂ ਦੇਖੋ ਹੁੰਦਾ ਹੀ ਹੈ ਜੀ, ਬਹੁਤ ਵਧੀਆ ਮੁਕਾਬਲਾ ਚੱਲ ਰਿਹਾ ਵਾ।
ਪਹਿਲਾਂ ਵੀ ਤੁਸੀਂ ਐਮਸੀ ਰਹੇ ਹੋ, ਤੇ ਕਿਹੜੇ ਕੰਮ ਨੇ ਜਿਹੜੇ ਵਾਰਡ ਦੇ ਪਹਿਲੇ ਦਾ ਕੰਮ ਕਰਦੇ ਹੋ?
ਹਾਂਜੀ, ਇਹ ਵਾਰਡ ਦੇ ਵਿੱਚ ਕੰਮ ਹੋਣ ਵਾਲੇ ਹੈਗੇ ਜੀ। ਹਾਂਜੀ, ਤਿੰਨ ਚਾਰ ਕੰਮ ਨੇ ਜੋ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ। ਕੁਛ ਸੜਕ ਦਾ ਮਸਲਾ ਆ, ਕੁਛ ਮਤਲਬ ਮੇਨ ਲਾਈਟਸ ਦਾ ਹੋ ਜਾਂਦਾ ਜੀ, ਜਿਵੇਂ ਲਾਈਟ ਨਹੀਂ ਚੱਲਦੀਆਂ ਜਾਂ ਸੜਕਾਂ ਬਣੀਆਂ ਨਹੀਂ।
ਹੈਗੇ ਤਿੰਨ ਚਾਰ ਮਸਲੇ ਜੀ ਹੋਰ।
ਤੇ ਹੁਣ ਤੁਹਾਡਾ ਕੀ ਟੀਚਾ ਕੀ ਹੈ? ਤੇ ਥੋੜਾ ਸਮਾਂ ਬਾਅਦ, ਸਵਾ ਸਾਲ, ਡੇਢ ਸਾਲ ਦਾ ਮੌਕਾ।
ਦੇਖੋ, ਸਰਕਾਰ ਆ, ਸਰਕਾਰ ਦੇ ਵਿੱਚ ਐਮਸੀ ਬਣਾਂਗੇ, ਤਕਰੀਬਨ ਇਹ ਹੁੰਦਾ ਵੀ ਆਪਾਂ ਨੂੰ ਮੌਕਾ ਜੇ ਮਿਲਦਾ ਆ ਪ੍ਰਮਾਤਮਾ ਦੀ ਕਿਰਪਾ ਨਾਲ, ਤਾਂ ਆਪਾਂ ਕੰਮ ਕਰਵਾਵਾਂਗੇ ਜੀ, ਪਹਿਲ ਦੇ ਆਧਾਰ ਤੇ ਕਰਵਾਵਾਂਗੇ।
ਹੁਣ ਤੱਕ ਕਿੰਨੇ ਕੁ ਪਰਸੈਂਟ ਹੋ ਚੁੱਕੀ ਵੋਟ, ਕੁਛ ਪਾਇਆ ਗਿਆ?
10 ਤੋਂ 15% ਹੋ ਚੁੱਕੀ ਹੈ ਜੀ।
ਸ਼ਾਮ ਨੂੰ ਨਤੀਜੇ ਆਉਣੇ ਆ, ਦਿਲ ਧੜਕਦਾ?
ਨਾ, ਦੇਖੋ, ਦੋ ਭਲਵਾਨ ਨੇ ਘੁਲਣਾ ਘੁਲਣਾ ਆ, ਠੀਕ ਹੈ ਜੀ, ਇਹ ਕੋਈ ਉਹ ਨਹੀਂ ਕਰਦਾ ਹੁੰਦਾ।
ਕੀ ਲੱਗਦਾ? ਹਾਰ ਜਿੱਤ ਬਣੀ ਹੋਈ।
ਹਾਂਜੀ ਹਾਂ।
ਮੇਰਾ ਤੇਜਿੰਦਰ ਸਿੰਘ ਤੇਜੀ ਜੀ।
ਆ ਵਾਰਡ ਨੰਬਰ
ਵਾਰਡ ਨੰਬਰ 12 ਜੀ।
ਕਿਹੜੀ ਪਾਰਟੀ ਵੱਲੋਂ?
ਮੈਂ ਸ਼੍ਰੋਮਣੀ ਅਕਾਲੀ ਦਲ ਜੀ।
ਕਿੰਨੀ ਕੀ VOTING ਹੁਣ ਤੱਕ?
ਵੋਟ ਹੋ ਗਈ ਹੋਣੀ ਹੈ ਜੀ, 125 ਦੇ ਕਰੀਬ ਹੋ ਗਈ ਵੋਟ। ਹਾਂਜੀ।
ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਖੜੇ ਹੋ?
ਦੇਖੋ ਜੀ, ਆਪਣਾ ਸਭ ਤੋਂ ਵੱਡਾ ਮੁੱਦਾ ਮੈਨੂੰ ਭਗਵਾਨਪੁਰਾ ਰੋਡ ਤੇ ਜੋ ਆਪਣੇ ਇੱਥੋਂ ਲੋਕ ਟਾਇਲ ਦੀ ਸਮੱਸਿਆ, ਆਪਣੇ ਗੁਰੂ ਘਰ ਦੇ ਕੋਲੋਂ ਆਪਾਂ ਜਦੋਂ ਲੰਘਦੇ ਹਾਂ, ਇੱਥੋਂ ਦਿੱਕਤ ਆਉਂਦੀ ਆਪਣੇ ਵਾਰਡ ਵਾਸੀਆਂ ਨੂੰ। ਸਭ ਤੋਂ ਪਹਿਲ ਦੇ ਆਧਾਰ ਤੇ ਮੈਂ ਉਹ ਕੰਮ ਕਰਾਉਣਾ ਚਾਹੁੰਦਾ। ਇੱਕ ਤਾਂ ਉਹ ਆਪਣੇ ਵਾਰਡ ਵਾਸੀਆਂ ਨੂੰ।